ਹੈਲੋ ਫਰੈਂਡ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, Mandeep Harman talent channel ਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜੋ ਲੈ ਕੇ ਆਈ ਹੈਗੀ ਕਿ ਜਿਹੜਾ ਨੈਕ ਤਿਆਰ ਕਰਦੇ ਆਪਾਂ, ਜੇਕਰ ਉਹਦੇ ਲਈ ਆਪਣੇ ਕੋਲੇ ਬੁਕਰਮ ਵਾਲਾ ਗਲਾ ਨਹੀਂ ਹੈਗਾ ਤਾਂ ਆਪਾਂ ਕਿੱਦਾਂ ਜਿਹੜਾ ਨੈਕ ਆਪਣਾ ਤਿਆਰ ਕਰ ਸਕਦੇ ਹਾਂ। ਹਾਂਜੀ, ਦੇਖੋ, ਇਹ ਮੈਂ ਗਲਾ ਜਿਹੜਾ ਪਹਿਲਾਂ ਤੋਂ ਹੀ ਕਟਿੰਗ ਕਰ ਲਿਆ ਤੇ ਜਿੱਦਾਂ ਕਿ ਆਪਾਂ ਨੇ ਇਹਦੇ ਨਾਪ ਦੀ ਹੀ ਇੱਕ ਜਿਹੜਾ ਕੱਪੜਾ ਲੈਣਾ ਗਾ ਤੇ ਉਹ ਵੀ ਇਹਦੇ ਨਾਪ ਦਾ ਹੀ ਕਟਿੰਗ ਕਰ ਲੈਣਾ। ਤੇ ਕੱਪੜਾ ਜਿਹੜਾ ਕਟਿੰਗ ਆਪਾਂ ਨੇ ਕੀਤਾ ਗਾ ਉਹ ਇਹਦੇ ਨਾਲ ਹੈ ਜਿਹੜਾ ਗਲੇ ਦੇ ਅਟੈਚ ਕਰ ਦਿਓ। ਸ਼ਰਟ ਦੇ ਨਾਲ ਕੱਪੜਾ ਅਟੈਚ ਕਰਾਂਗੇ। ਇਸੇ ਤਰ੍ਹਾਂ ਹੀ ਤੁਸੀਂ ਨੇ ਸਾਰੀ ਜਿਹੜੀ ਇਹ ਸਿਲਾਈ ਹੈਗੀ ਇਹ ਲਗਾ ਲੈਣੀ ਹੈਗੀ ਸਾਰੇ ਪਾਸੇ। ਕਈ ਵਾਰ ਇੱਦਾਂ ਹੁੰਦਾ ਕਿ ਆਪਣੇ ਕੋਲੇ ਜਿਹੜਾ ਨਹੀਂ ਹੁੰਦੀ ਹੈਗੀ ਬੁਕਰਮ ਤੇ ਆਪਾਂ ਨੂੰ ਇੱਦਾਂ ਹੁੰਦਾ ਵੀ ਆਪਾਂ ਕਿੱਦਾਂ ਗਲਾ ਗਾ ਜਿਹੜਾ ਉਹ ਰੈਡੀ ਕਰੀਏ। ਹਾਂਜੀ, ਅਸੀਂ ਨੇ ਜਿਹੜੀ ਸਿਲਾਈ ਹੈ ਲਗਾ ਲਈ ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿੱਥੇ ਵੀ ਤੁਸੀਂ ਨੇ ਜਿੱਦਾਂ ਦੀ ਵੀ ਆਪਾਂ ਡਿਜ਼ਾਈਨ ਦੇ ਕੇ ਗਲਾ ਪਾ ਰਹੇ ਹਾਂਗੇ, ਜਿੱਥੇ ਜਿੱਥੇ ਵੀ ਉਹਦੇ ਤੁਹਾਨੂੰ ਲੱਗੂਗਾ ਕਿ ਕੋਨੇ ਨੇਗੇ ਉੱਥੇ ਕਟਿੰਗ ਕਰ ਲੈਣੀ ਹੈਗੀ। ਉੱਥੋਂ ਕੱਟ ਲਗਾਉਣ ਦੇ ਨਾਲ ਇਹਦੇ ਵਿੱਚ ਜਿਹੜੇ ਬਲ ਨੇਗੇ ਉਹ ਨਹੀਂ ਪੈਣਗੇ ਤੇ ਗਲਾ ਬਹੁਤ ਵਧੀਆ ਬਣ ਕੇ ਰੈਡੀ ਹੋ ਜਾਂਦਾ। ਹਾਂਜੀ, ਜਿਹੜਾ ਹੁਣ ਕੱਪੜਾ ਹੈਗਾ ਇਹਨੂੰ ਅਸੀਂ ਫੋਲਡ ਕਰਾਂਗੇ ਤੇ ਇਹਦੇ ਉੱਪਰ ਵੱਡੇ ਵੱਖੇ ਦੇ ਨਾਲ ਸਿਲਾਈ ਲਗਾ ਲਾਂਗੇ। ਇਸੇ ਤਰ੍ਹਾਂ ਸਾਰੇ ਚਾਰੇ ਪਾਸੇ ਜਿਹੜੀ ਸਿਲਾਈ ਹੈਗੀ ਉਹ ਅਸੀਂ ਲਗਾਵਾਂਗੇ। ਹਾਂਜੀ, ਦੇਖੋ ਜਿਹੜੀ ਇਹ ਸਿਲਾਈ ਹੈ ਉਹ ਅਸੀਂ ਨੇ ਲਗਾ ਲਈ ਹੈਗੀ ਤੇ ਹੁਣ ਜਿੱਦਾਂ ਕਿ ਜ਼ਿਆਦਾ ਕੱਪੜਾ ਗਾ ਤੇ ਇਹਨੂੰ ਅਸੀਂ ਕਟਿੰਗ ਕਰ ਦਾਂਗੇ। ਐਕਸਟਰਾ ਕੱਪੜੇ ਨੂੰ ਕਟਿੰਗ ਕਰ ਦਿਓ। ਇਹਦੇ ਵਿੱਚੋਂ ਸਾਰੇ ਗਲੇ ਦੇ ਵਿੱਚੋਂ ਜਿਹੜਾ ਐਕਸਟਰਾ ਕੱਪੜਾ ਗਾ ਉਹਨੂੰ ਕਟਿੰਗ ਕਰਾਂਗੇ। ਹਾਂਜੀ, ਇਸ ਤਰ੍ਹਾਂ ਦੇਖੋ ਅਸੀਂ ਨੇ ਕੱਪੜਾ ਜਿਹੜਾ ਕਟਿੰਗ ਕਰ ਲਿਆ ਤੇ ਕੱਪੜਾ ਕਟਿੰਗ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਹੁਣ ਇੱਥੇ ਇਹਦੇ ਉੱਤੇ ਸਿਲਾਈ ਲਗਾਵਾਂਗੇ। ਹੁਣ ਜਿਹੜੀ ਸਿਲਾਈ ਆ ਉਹ ਆਪਾਂ ਚਾਰੇ ਪਾਸੇ ਲਗਾਵਾਂਗੇ।
ਹਾਂਜੀ, ਇਸ ਤਰ੍ਹਾਂ ਵੀ ਦੇਖੋ ਜਿਹੜਾ ਗਲਾ ਗਾ ਬਣ ਕੇ ਬਹੁਤ ਵਧੀਆ ਤਿਆਰ ਹੋ ਜਾਂਦਾ ਹੈ। ਦੇਖੋ ਗਲਾ ਜਿਹੜਾ ਬਣ ਕੇ ਬਹੁਤ ਵਧੀਆ ਤਿਆਰ ਹੋ ਚੁੱਕਿਆ, ਕਿਉਂਕਿ ਜਦੋਂ ਅਸੀਂ ਇਹਦੇ ਉੱਤੇ ਪ੍ਰੈਸਿੰਗ ਕਰ ਦਾਂਗੇ ਤਾਂ ਇਹ ਹੋਰ ਵੀ ਵਧੀਆ ਲੱਗੂਗਾ, ਕਿਉਂਕਿ ਹਾਲੇ ਮੈਂ ਇਹਦੇ ਉੱਤੇ ਪ੍ਰੈਸ ਨਹੀਂ ਕੀਤੀ ਹੈਗੀ ਅਤੇ ਇਸੇ ਤਰ੍ਹਾਂ ਹੀ ਤੁਹਾਨੂੰ ਕਰਕੇ ਦਿਖਾਇਆ ਹੈ। ਅਤੇ ਤਰਪਾਈ ਕਰਨ ਜਦੋਂ ਕਮੀਜ਼ ਰੈਡੀ ਕਰ ਲਿਆ, ਉਸ ਤੋਂ ਬਾਅਦ ਤਰਪਾਈ ਕਰਨ ਤੋਂ ਬਾਅਦ ਜਦੋਂ ਅਸੀਂ ਪ੍ਰੈਸ ਕਰਾਂਗੇ ਤਾਂ ਗਲਾ ਬਹੁਤ ਵਧੀਆ ਬਣ ਕੇ ਰੈਡੀ ਹੋ ਜਾਊਗਾ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ ਜੀ। Thank you.